सरदार रमेश सिंह अरोड़ा मुख्यदार पाकिस्तान सिख गुरद्वारा प्रबंधक कमेटी मिनिस्टर मनिस्टर मायनोरिटी पंजाब पाकिस्तान सब तो पहला तो मैं अंसरा एंसी अज ही बड़ा चंगा लगा बड़े प्यारे मनुख ने प्यार करने शख्सियत ने दोबारा सद् दिता है कि जिस तरह करतारपुर साहब का लाघा खुलन तो पहले तो बाबे नानक जी तो पवित्र धरती से आए ਉਸ ਪਵਿੱਤਰ ਧਰਤੀ ਤੇ ਆ ਕੇ ਜਿਸ ਦਿਕੇ ਵਲ ਤੁਸੀਂ ਕੀਰਤਨ ਰਾਈ ਸੰਤਾਂ ਨੂੰ ਸੰਤਾਂ ਨਾਲ ਬੈਠ ਕੇ ਕੀਰਤਨ ਕੀਤਾ ਔਰ ਗੁਰੂ ਕਰਦੇ ਆ ਉਹਦਾ ਸੰਤਾਂ ਨੇ ਗੁਰੂ ਕਰਕੇ ਖੁਸ਼ੀਆਂ ਬਾੜੀਆਂ ਉਹਨੂੰ ਬਹੁਤ ਚੰਗੀ ਤਰ੍ਹਾਂ ਯਾਦ ਹੈ ਤੁਸੀਂ ਆ ਕੇ ਸਾਰੀ ਰਾਤ ਉੱਥੇ ਬੈਠ ਕੇ ਰੱਬੀ ਬਾਣੀ ਬਾਣੀ ਚਾਲਨ ਕੀਤੀ ਸਾਰਾ ਜਾਗਦੇ ਰਹੇ ਅਮਰ ਤੇ ਰੁਕ ਤੇ ਕੀਰਤਨ ਕੀਤਾ ਉਸ ਤੋਂ ਤੁਹਾਡੇ ਅਸਤੇ ਅਰਦਾਸ ਕਰਦੇ ਆ ਕਿ ਗੁਰੂ ਨਾਨਕ ਪਾਸ਼ਾ ਤੁੜਕੁਲੁ ਇਸੇ ਤੇ ਕੇ ਨਾਲ ਸੇਵਾ ਕਰ ਅਫਾਦਾਸ ਜਦੋਂ 2013 ਚ ਪਹਿਲੀ ਵਾਰੀ ਇਸੇ ਕੈਂਪੀਏ ਬਣ ਕੇ ਦਿੱਇਆ ਗਿਆ ਤੇ ਦਾਸੋ ਤੁਸੀਂ ਉੱਥੇ ਰਸੀਦ ਵੀ ਕੀਤਾ ਸੀ ਤੁਹਾਡੇ ਅਸਤੇ ਅਰਦਾਸ ਕਰਦਾ ਕਿ ਗੁਰੂ ਪਾਸ਼ਾ ਤੁਮ ਇਸੇ ਤੇ ਕੇ ਨਾਲ ਤੁਹ ਚੰਗੀ ਕਹਾ ਜਲਖੰਡ ਤੁਹ ਸਦਾ ਦੇ ਦੇਆ ਕਿ ਬਾਬੇ ਧਾਲੇ ਦੀ ਤਰਤੀ ਤੇ ਕੋਈ ਫੇਰ ਆਉ ਫਿਰ ਇਸੇ ਤੇ ਕੇ ਨਾਲ ਬਾਬੇ ਧਾਲੇ ਦੀ ਤਰਤੀ ਤੇ ਕੀਤਨ ਉਜਾਰ ਕਰੋ ਤਾਂ ਕਿ ਸੰਗਤਾਂ ਜਿਹੜੀਆਂ ਤੁਹਾਡੇ ਗਿਰਤ ਰਹੀਂ ਰੱਬੀ ਬਾਣੀ ਦਾ ਚੋਣ ਚਕਰਨ ਰੱਬੀ ਅਨੰਦ ਮਾਰ ਚਕਰਨ ਤੋਂ ਤੁਹਾਡੇ ਅਸਤੇ ਅਰਦਾਸ ਕਰਦੇ ਆ ਤੁਹਾਡੇ ਪਰਿਵਾਰ ਅਸਤੇ ਅਰਦਾਸ ਕਰਦੇ ਆ ਕਿ ਗੁਰਦਾਨਤ ਪਾਤਸ਼ਾਹ ਅੰਤਰਾਜਨਸੀ ਜੀ ਨੂੰ ਤੁਹਾਨੂੰ ਦੇ ਪੂਰੇ ਪਰਿਵਾਰ ਨੂੰ ਚੰਡੀਗੜ੍ਹ ਵਿੱਚ ਰੱਖਣ ਔਰ ਤੁਸੀਂ ਹਮੇਸ਼ਾ ਮਨੁੱਖਤਾ ਦੇ ਭਲੇ ਅਸਤੇ ਕੰਮ ਕਰਦੇ ਰਹੋ ਦਾਸ ਸਰਦਾਰ ਰਵੇਸੀ ਗਰੋੜਾ ਮੁਖ ਸੇਵਾ ਦਾ ਪਾਕਿਸਤਾਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਿਸਟਰ ਮਾਈ ਲਾਰਡ ਜੀ ਕਵਰਨਰ ਪੰਜਾਬ ਪਾਕਿਸਤਾਨ ਸਭ ਤੋਂ ਪਹਿਲਾਂ ਤਾਂ ਵੈ ਅੰਤਰਾਜਨਸੀ ਅਜੂਨਾ ਗੱਲ ਨਹੀਂ ਬੜਾ ਚੰਗਾ ਲੱਗਾ ਬੜੇ ਪਿਆਰੇ ਰੁੱਖ ਨੇ ਪਿਆਰ ਕਰਨ ਵਾਲੀ ਸ਼ਖਸੀਅਤ ਨੇ ਪਰਮਾਨੰ ਦੁਬਾਰਾ ਸਦਾ ਦਿੰਦਾ ਹੈ ਕਿ ਜਿਸ ਤਰ੍ਹਾਂ ਕਰਤਾਰਪੁਰ ਸਾਹਿਬ ਦਾ ਅਲੰਕਾਰ ਖੁੱਲਣ ਤੋਂ ਪਹਿਲੇ ਤੁਸੀਂ ਬਾਬੇ ਨਾਨਕ ਦੀ ਇਸ ਪਵਿੱਤਰ ਧਰਤੀ ਤੇ ਆਏ ਉਸ ਪਵਿੱਤਰ ਧਰਤੀ ਤੇ ਆ ਕੇ ਜਿਸ ਤਿੱਕੇ ਵਲ ਤੁਸੀਂ ਕੀਰਤਨ ਰਾਈ ਸੰਤਾਂ ਨੂੰ ਸੰਤਾਂ ਦੇ ਨਾਲ ਬੈਠ ਕੇ ਕੀਰਤਨ ਕੀਤਾ ਔਰ ਗੁਰੂ ਕਰਦੇ ਆ ਉਹਦਾ ਸੰਤਾਂ ਲੈ ਗੁਰੂ ਕਰਦੇ ਖੁਸ਼ੀਆਂ ਬਾੜੀਆਂ ਉਨਵਾਰ ਜੇ ਇਤਰਾ ਯਾਦ ਹੈ ਤੁਸੀਂ ਆ ਕੇ ਸਾਰੀ ਰਾਤ ਉੱਥੇ ਬੈਠ ਕੇ ਰੱਬੀ ਬਾਣੀ ਬਾਣੀ ਚਾਰਨ ਕੀਤੀ ਸਾਲਾ ਜਾਗਦੇ ਰਹੇ ਅਮਰਤ ਦੇ ਰਚੀ ਕੀਰਤਨ ਕੀਤਾ ਜਿਸ ਤੁਹਾਡੇ ਅਸਤੇ ਅਰਦਾਸ ਕਰਦੇ ਆ ਕਿ ਗੁਰਨਾਨਕ ਪਾਸ਼ਾ ਤੜਕੂ ਲੋਛੇ ਤੇ ਕੇ ਨਾਲ ਜਿਵਾ ਗਣ ਅਫਦਾਸ ਜਦੋਂ 2013 ਵਿੱਚ ਪਹਿਲੀ ਵਾਰ ਇਸੇ ਕੈਂਪ 'ਤੇ ਵਰਕੇ ਦਿਦਿਆ ਗਿਆ ਤਾਂ ਦਾਸ ਤੋਂ ਤੁਸੀਂ ਉੱਥੇ ਰਸੀਦ ਵੀ ਕੀਤਾ ਜਿਸ ਤੁਹਾਡੇ ਅਸਤੇ ਅਰਗਾਸ ਕਰਦਾ ਗੁਰੂ ਪਾਤਸ਼ਾਹ ਤੁਮ ਸਿੱਤੇ ਕੇ ਨਾਲ ਤੁਹ ਚੜ੍ਹਦੀ ਕਲਾ ਰਖਣ ਔਰ ਤੁਹ ਸਦਾ ਦੇਦੇ ਆ ਕਿ ਬਾਬੇ ਦਾਦੇ ਦੀ ਤਰਤੀ ਤੇ ਕੋਈ ਫੇਰ ਨਾ ਹੋਵੇ ਫਿਰ ਸਿੱਤੇ ਕੇ ਨਾਲ ਬਾਬੇ ਦਾਦੇ ਦੀ ਤਰਤੀ ਤੇ ਕਿੰਝ ਸੁਝਾਵ ਕਰੋ ਤਾਂ ਕਿ ਸੰਗਤਾਂ ਜਿਹੜੀਆਂ ਤੁਹਾਡੇ ਗੀਤਾਂ ਰਾਹੀਂ ਰੱਬੀ ਬਾਣੀ ਨਾਲ ਜੋਤ ਸਕਣ ਰੱਬੀ ਅਨੰਦ ਮਾਣ ਸਕਣ ਸੋ ਤੁਹਾਡੇ ਹਸਤੇ ਵੀ ਅਰਦਾਸ ਕਰਦੇ ਆ ਤੁਹਾਡੇ ਪਰਿਵਾਰ ਵਾਸਤੇ ਵੀ ਅਰਦਾਸ ਕਰਦੇ ਆ ਕਿ ਗੁਰਦਾਨਤ ਪਾਤਸ਼ਾਹ ਅੰਤਰਾਜਨ ਜੀ ਨੂੰ ਤੁਹਨਦੇ ਪੂਰੇ ਪਰਿਵਾਰ ਨੂੰ ਚੜ੍ਹਦੀ ਕਲਾ ਚ ਰੱਖਣ ਪਰ ਤੁਸੀਂ ਹਮੇਸ਼ਾ ਮਨੁੱਖਤਾ ਦੇ ਭਲੇ ਵਾਸਤੇ ਕੰਮ ਕਰਦੇ ਰਹੋ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ